ਪੰਜਾਬ ਕਾਂਗਰਸ ਦੇ ਵਿਧਾਇਕ ਦਲ ਦੀ ਅੱਜ ਬੈਠਕ ਹੋਈ, ਜਿਸ ਵਿੱਚ ਇਹ ਫੈਸਲਾ ਲਿਆ ਗਿਆ। ਇਸ ਬੈਠਕ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਨੂੰ ਸੰਸਦ ਵਿੱਚ ਵਿਰੋਧੀ ਧਿਰ ਦੇ ਉਪਨੇਤਾ ਬਣਾਉਣ ਲਈ ਸੋਨੀਆ ਗਾਂਧੀ ਦਾ ਧੰਨਵਾਦ ਕੀਤਾ ਗਿਆ ਹੈ। ਇਸ ਤੋਂ ਇਲਾਵਾ ਵਿਧਾਨ ਸਭਾ ਦਾ ਸੈਸ਼ਨ ਵਧਾਉਣ ਦੀ ਮੰਗ ਕਰਨ ਦਾ ਫੈਸਲਾ ਹੋਇਆ ਹੈ ਅਤੇ ਨਾਲ ਹੀ ਅੱਜ ਦੀ ਬੈਠਕ ਦੇ ਵਿੱਚ ਬੀਬੀ ਰਾਜਿੰਦਰ ਕੌਰ ਭੱਠਲ ਦੇ ਭਰਾ ਤੇ ਕਾਂਗਰਸੀ ਲੀਡਰ ਕੁਲਦੀਪ ਭੱਠਲ ਨੂੰ ਸ਼ਰਧਾਂਜਲੀ ਦਿੱਤੀ ਗਈ, ਜੋ ਕਿ ਬੀਤੇ ਦਿਨੀ ਸਦੀਵੀ ਵਿਛੋੜਾ ਦੇ ਗਏ ਸੀ। ਸੋ ਅੱਜ ਕਾਂਗਰਸ ਪਾਰਟੀ ਦੇ ਵਿਧਾਇਕ ਦਲ ਦੀ ਬੈਠਕ ਹੋਈ। ਸਭ ਤੋਂ ਖਾਸ ਗੱਲ ਰਹੀ ਕਿ ਫੈਸਲਾ ਲਿਆ ਗਿਆ ਤੇਈ ਜੂਨ ਨੂੰ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੇ ਘਰ ਦਾ ਘਿਰਾਓ ਕਰਨ ਦਾ। ਹਾਲਾਂਕਿ ਕਿੰਨਾ ਕਾਮਯਾਬ ਹੋ ਪਾਉਂਦਾ ਇਹ ਧਰਨਾ ਪ੍ਰਦਰਸ਼ਨ, ਇਸ ਦਾ ਪਤਾ ਲੱਗੇਗਾ ਤੇਈ ਜੂਨ ਨੂੰ, ਪਰ ਫਿਲਹਾਲ ਕਾਂਗਰਸ ਪਾਰਟੀ ਬੇਹੱਦ ਸਰਗਰਮ ਹੈ। ਕਈ ਸਾਰੇ ਮੁੱਦਿਆਂ ਨੂੰ ਲੈ ਕੇ ਕਾਂਗਰਸ ਪਾਰਟੀ ਨੇ ਅੱਜ ਇਹ ਵੀ ਫੈਸਲਾ ਲਿਆ ਕਿ ਵਿਧਾਨ ਸਭਾ ਦਾ ਜੋ ਬਜਟ ਸੈਸ਼ਨ ਹੈ ਉਸ ਨੂੰ ਵੀ ਵਧਾਉਣ ਦੀ ਮੰਗ ਕੀਤੀ ਜਾਏਗੀ, ਕਿਉਂਕਿ ਸਿਰਫ ਛੇ ਸੀਟਿੰਗਜ਼ ਹੋਣੀਆਂ ਨੇ ਜੋ ਹੁਣ ਪ੍ਰੋਗਰਾਮ ਤੈਅ ਹੈ, ਪਰ ਕਾਂਗਰਸ ਪਾਰਟੀ ਚਾਹੁੰਦੀ ਹੈ ਕਿ ਜ਼ਿਆਦਾ ਬਹਿਸ ਹੋਵੇ ਤਾਂ ਜੋ ਲੋਕਾਂ ਦੇ ਹਰ ਇੱਕ ਮੁੱਦੇ ਤੇ ਚਰਚਾ ਕੀਤੀ ਜਾ ਸਕੇ। ਇਸ ਦੇ ਨਾਲ ਹੀ ਸਾਡੇ ਨਾਲ ਜੁੜੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਪ੍ਰੇਮ ਸਿੰਘ ਚੰਦੂਮਾਜਰਾ ਜੀ। ਚੰਦੂਮਾਜਰਾ ਜੀ, ਕਾਂਗਰਸ ਪਾਰਟੀ ਨੇ ਫੈਸਲਾ ਲਿਆ ਤੇਈ ਜੂਨ ਨੂੰ ਸੀਐਮ ਬਾਦਲ ਦੇ ਘਰ ਦਾ ਘਿਰਾਓ ਕਰਨ ਦਾ।
ਮੈਂ ਸਮਝਦਾ ਵੀ ਕਾਂਗਰਸ ਹੁਣ ਬੁਰੀ ਤਰ੍ਹਾਂ ਹਾਰਨ ਤੋਂ ਬਾਅਦ ਨਿਰਾਸ਼ਾ ਦੇ ਵਿੱਚ ਇਸ ਕਿਸਮ ਦੇ ਹੱਥ ਪੈਰ ਮਾਰ ਰਹੀ ਆ। ਮੈਂ ਕਹਿੰਦਾ ਕਿੱਥੋਂ ਲੱਭਦਾ ਲਾਲ ਗੁਆਚੇ ਮਿੱਟੀ ਨਾਲ ਫਰੋਲ ਜੋਗੀਆ। ਹੁਣ ਕਾਂਗਰਸ ਨੂੰ ਇਸ ਤਰ੍ਹਾਂ ਪੰਜਾਬ ਦਾ ਮਾਹੌਲ ਖਰਾਬ ਕਰਨਾ ਨਹੀਂ ਚਾਹੀਦਾ। ਕਾਂਗਰਸ ਨੂੰ ਚੁੱਪ ਕਰਕੇ ਆਪਣੀ ਹਾਰ ਜਿਹੜੀ ਆ ਬਰਦਾਸ਼ਤ ਕਰਨੀ ਚਾਹੀਦੀ ਹੈ, ਕਿਉਂਕਿ ਕਾਂਗਰਸ ਕੋਲ ਕੋਈ ਮੁੱਦਾ ਹੀ ਹੈ ਨਹੀਂ ਸੀ, ਨਾ ਕਾਂਗਰਸ ਦੀ ਲੀਡਰਸ਼ਿਪ ਸੀ ਕੋਈ। ਤੇ ਕਾਂਗਰਸ ਨੂੰ ਲੋਕਾਂ ਨੇ ਨਕਾਰਤਾ, ਕਿਉਂਕਿ ਮਹਿੰਗਾਈ ਨੇ, ਬੇਰੁਜ਼ਗਾਰੀ ਨੇ, ਕਰਪਸ਼ਨ ਨੇ, ਵੱਡੇ ਵੱਡੇ ਸਕੈਂਡਲ ਘੁਟਾਲਿਆਂ ਨੇ ਕਾਂਗਰਸ ਬਦਨਾਮ ਕਰਤੀ ਸੀ। ਕਾਂਗਰਸ ਹੁਣ ਤੱਕ ਲੋਕਾਂ ਨੂੰ ਬੁੱਧੂ ਬਣਾਉਂਦੀ ਰਹੀ, ਲੋਕਾਂ ਦੇ ਵੋਟਾਂ ਬਟੋਰਦੀ ਰਹੀ ਲਾਰੇ ਲਾ ਕੇ।
ਜੀ
ਹੁਣ ਕਾਂਗਰਸ ਦਾ ਜਿਹੜਾ ਅਸਲੀ ਚਿਹਰਾ ਸੀ ਲੋਕਾਂ ਦੇ ਸਾਹਮਣੇ ਨੰਗਾ ਹੋ ਗਿਆ ਸੀ।
ਜੀ
ਹੁਣ ਬੁਰੀ ਤਰ੍ਹਾਂ ਹਾਰਨ ਤੋਂ ਬਾਅਦ ਕਾਂਗਰਸ ਇਸ ਤਰ੍ਹਾਂ ਦੇ ਹੱਥ ਪੈਰ ਮਾਰ ਕੇ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੀ ਹੈ। ਮੈਂ ਸਮਝਦਾ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਦੀ ਸਰਕਾਰ ਕਾਂਗਰਸ ਨੂੰ ਇਸ ਕਿਸਮ ਦੀ ਇਜਾਜ਼ਤ ਨਹੀਂ ਦੇਵੇਗੀ, ਨਾ ਪੰਜਾਬ ਦੇ ਲੋਕ ਇਸ ਕਿਸਮ ਦੀ ਆਗਿਆ ਦੇਣਗੇ, ਨਾ ਲੋਕ ਨਾਲ ਲੱਗਣਗੇ।
ਹੂੰ ਜੀ ਜੀ ਚੰਦੂਮਾਜਰਾ ਜੀ, ਅੱਜ ਜੋ ਬੈਠਕ ਹੋਈ ਹੈ ਪੰਜਾਬ ਕਾਂਗਰਸ ਦੀ, ਉਸ ਦੇ ਵਿੱਚ ਉਹਨਾਂ ਨੇ ਫੈਸਲਾ ਲਿਆ ਕਿ ਵਿਧਾਨ ਸਭਾ ਦਾ ਸੈਸ਼ਨ ਵਧਾਉਣ ਦੀ ਮੰਗ ਕਰਨਗੇ। ਕੀ ਰੁਖ ਰਹੇਗਾ ਅਕਾਲੀ ਦਲ ਦਾ, ਕਿਉਂਕਿ ਉਹ ਚਾਹੁੰਦੇ ਨੇ ਕਿ ਜੋ ਬਹੁਤ ਥੋੜੇ ਦਿਨ ਨੇ ਤੇ ਸਾਰੇ ਮੁੱਦਿਆਂ ਤੇ ਗੱਲਬਾਤ ਨਹੀਂ ਹੋ ਸਕੇਗੀ?
ਦੇਖੋ, ਹੁਣ ਤੱਕ ਦਾ ਤਾਂ ਰਿਕਾਰਡ ਇਹ ਆ ਵੀ ਅਕਾਲੀ ਦਲ ਲਲਕਾਰ ਕੇ ਕਹਿੰਦਾ ਸੀ ਕਾਂਗਰਸ ਨੇ ਵੀ ਆਓ ਬਹਿਸ ਕਰੋ ਕਿਸੇ ਮਸਲੇ ਤੇ, ਕਾਂਗਰਸੀ ਭੱਜ ਜਾਂਦੇ ਰਹੇ ਹਾਊਸ ਚੋਂ। ਤੇ ਹੁਣ ਵੀ ਜਿੰਨਾ ਦਿਲ ਦਾ ਜ਼ੋਰ ਲਾ ਕੇ ਜਿੰਨਾ ਇਹਨਾਂ ਨੇ ਬਹਿਸ ਕਰਨੀ ਹੈ, ਜਿਹੜੇ ਇੱਜ਼ਤ ਕਰਨੀ ਹੈ ਜੀ ਜੀ ਸਦਕੇ ਕਰਨ, ਤੇ ਇਹ ਆਪ ਹੀ ਨਹੀਂ ਬਹਿਸ ਦੇ ਵੇਲੇ ਤਾਂ ਹੁੰਦੇ ਨਹੀਂ, ਇਹ ਬਾਹਰੋਂ ਕੁਝ ਹੋਰ ਕਹਿੰਦੇ ਨੇ, ਅੰਦਰ ਜਾ ਕੇ ਹਾਊਸ 'ਚ ਕੁਝ ਹੋਰ ਕਹਿੰਦੇ ਨੇ।
ਹੂੰ
ਅਸਲ ਵਿੱਚ ਕਾਂਗਰਸ ਦੀ ਜਿਹੜੀ ਆਪਸੀ ਲੀਡਰਸ਼ਿਪ ਦੀ ਵੀ ਦੌੜ ਆ ਨਾ, ਇੱਕ ਦੂਜੇ ਨੂੰ ਕੱਟਣ ਦੀ, ਅੱਗੇ ਆਉਣ ਦੀ, ਉਸ ਗੇਮ 'ਚ ਹੀ ਉਲਝੇ ਰਹਿੰਦੇ ਨੇ ਕਾਂਗਰਸ।
ਹੂੰ ਜੀ ਜੀ
ਸੋ ਕਦੇ ਬਾਹਰ ਜਦੋਂ ਇਹ ਬਾਹਰ ਹੁੰਦੇ ਆ ਵਿਧਾਨ ਸਭਾ ਦੇ, ਉਦੋਂ ਕਹਿੰਦੇ ਅਸੀਂ ਵਿਧਾਨ ਸਭਾ ਦੇ ਅੰਦਰ ਲੜਾਈ ਲੜਾਂਗੇ, ਜਦੋਂ ਵਿਧਾਨ ਸਭਾ ਦੇ ਅੰਦਰ ਹੁੰਦੇ ਆ ਫਿਰ ਕਹਿੰਦੇ ਅਸੀਂ ਬਾਹਰ ਲੜਾਈ ਲੜਾਂਗੇ। ਤੇ ਇਸ ਤਰ੍ਹਾਂ ਕਨਫਿਊਜ਼ਨ ਵੀ ਤੁਰੀ ਫਿਰਦੀ ਆ ਕਾਂਗਰਸ ਲੀਡਰਸ਼ਿਪ, ਤੇ ਨਾ ਇਹ ਬਾਹਰ ਲੜ ਸਕਦੇ ਨੇ, ਨਾ ਇਹ ਅੰਦਰ ਲੜ ਸਕਦੇ ਨੇ।
ਹੂੰ ਜੀ, ਇਸ ਤੋਂ ਇਲਾਵਾ ਇੱਕ ਹੋਰ ਮੁੱਦਾ ਇਸ ਵੇਲੇ ਕਾਂਗਰਸ ਪਾਰਟੀ ਚੁੱਕ ਰਹੀ ਹੈ, ਪ੍ਰਾਪਰਟੀ ਟੈਕਸ ਦਾ ਮੁੱਦਾ। ਪਰ ਪਹਿਲਾਂ ਹੀ ਸ਼੍ਰੋਮਣੀ ਅਕਾਲੀ ਦਲ ਨੇ ਪਹਿਲਾਂ ਹੀ ਬੈਠਕ ਦੇ ਵਿੱਚ ਤੈਅ ਕਰ ਲਿਆ ਕਿ ਪ੍ਰਾਪਰਟੀ ਟੈਕਸ ਦਾ ਸਰਲੀਕਰਨ ਕੀਤਾ ਜਾਏਗਾ, ਤੇ ਹੁਣ ਇਸ ਕਾਂਗਰਸ ਵੱਲੋਂ ਇਸ ਮੁੱਦੇ ਨੂੰ ਚੁੱਕਣ ਦਾ ਕੀ ਮਤਲਬ?
ਇਹੀ ਤਾਂ ਹੈਰਾਨੀ, ਨਾਲੇ ਚੋਰ ਨਾਲੇ ਚਤਰਾਈ। ਪਹਿਲੀ ਗੱਲ ਤਾਂ ਕਾਂਗਰਸੀਆਂ ਨੇ ਇਹ ਪ੍ਰਾਪਰਟੀ ਟੈਕਸ ਆਪ ਗਲ 'ਚ ਅੰਗੂਠਾ ਦੇ ਕੇ ਸੂਬਾ ਸਰਕਾਰਾਂ ਤੋਂ ਲਵਾਇਆ ਸੀ ਜਦੋਂ ਯੂਪੀ ਦੀ ਸਰਕਾਰ ਸੀ। ਚਲੋ ਖੈਰ, ਇਹਦੇ 'ਚ ਜੇ ਕਮੀਆਂ ਪੇਸ਼ੀਆਂ ਸੀ ਤਾਂ ਪੰਜਾਬ ਸਰਕਾਰ ਨੇ ਤਾਂ ਪਹਿਲਾਂ ਹੀ ਐਲਾਨ ਕੀਤਾ ਹੋਇਆ ਵੀ ਇਹਨੂੰ ਸਰਲ ਬਣਾਵਾਂਗੇ, ਕਲੈਕਟਰ ਰੇਟ ਵੀ ਖਤਮ ਕਰਾਂਗੇ, ਕਿਰਾਏ ਤੇ ਲੱਗੀ ਆਮਦਨ ਤੇ ਵੀ ਇਹ ਟੈਕਸ ਨਹੀਂ ਲੱਗੇਗਾ।
ਜੀ
ਇਸ ਕਿਸਮ ਦੇ ਸੁਝਾਅ ਜਿਹੜੇ ਲੋਕਾਂ ਵੱਲੋਂ ਆਏ ਨੇ, ਵੈਲਫੇਅਰ ਐਸੋਸੀਏਸ਼ਨਾਂ ਵੱਲੋਂ ਆਏ ਨੇ, ਉਹ ਆਲਰੇਡੀ ਉਹਦੇ ਤੇ ਵਰਕ ਕਰ ਰਹੀ ਹੈ ਪੰਜਾਬ ਸਰਕਾਰ।
ਜੀ
ਔਰ ਕਾਂਗਰਸੀਆਂ ਨੂੰ ਇਸ ਗੱਲ ਦਾ ਪੱਕਾ ਗਿਆਨ ਆ ਵੀ ਇਹ ਗੱਲਾਂ ਕਰ ਦੇਣੀਆਂ ਅਕਾਲੀ ਬੀਜੇਪੀ ਸਰਕਾਰ ਨੇ। ਇਹ ਤਾਂ ਸਿਰਫ ਸਾਡੇ ਮਾਰੇ ਹੋਏ ਸ਼ਿਕਾਰ ਤੇ ਸ਼ਿਕਾਰੀ ਬਣਨਾ ਚਾਹੁੰਦੇ ਨੇ, ਇਹ ਕਾਂਗਰਸੀਆਂ ਦੀ ਆਦਤ ਆ।
ਜੀ, ਬਹੁਤ ਬਹੁਤ ਧੰਨਵਾਦ ਚੰਦੂ ਮਾਜਰਾ ਜੀ ਏਬੀਪੀ ਸਾਂਝਾ ਨਾਲ ਗੱਲਬਾਤ ਕਰਨ ਦੇ ਲਈ। ਸੋ ਸ਼੍ਰੋਮਣੀ ਅਕਾਲੀ ਦਲ ਦਾ ਕਹਿਣਾ ਹੈ ਕਿ ਕਾਂਗਰਸ ਪਾਰਟੀ ਦੀ ਦੋਹਰੀ ਨੀਤੀ ਹੈ, ਵਿਧਾਨ ਸਭਾ ਦੇ ਅੰਦਰ ਕੁਝ ਹੋਰ ਕਿਹਾ ਜਾਂਦਾ ਹੈ, ਬਾਹਰ ਕੁਝ ਹੋਰ ਕਿਹਾ ਜਾਂਦਾ ਹੈ। ਇਸ ਤੋਂ ਪਹਿਲਾਂ ਵੀ ਕਿਉਂਕਿ ਕਈ ਵਾਰ ਅਜਿਹਾ ਹੋ ਚੁੱਕਿਆ ਕਿ ਪੰਜਾਬ ਵਿਧਾਨ ਸਭਾ ਦੇ ਸੈਸ਼ਨਸ ਦੇ ਵਿੱਚੋਂ ਕਾਂਗਰਸ ਹਮੇਸ਼ਾ ਵਾਕਆਊਟ ਕਰਦੀ ਹੈ, ਪੈਰਲਲ ਸੈਸ਼ਨ ਚਲਾ ਲਿਆ ਜਾਂਦਾ ਹੈ। ਇਸੇ ਤੇ ਹੀ ਨਿਸ਼ਾਨਾ ਸਾਧਿਆ ਜਾ ਰਿਹਾ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ। ਪਰ ਫਿਲਹਾਲ ਕਾਂਗਰਸ ਪਾਰਟੀ ਨੇ ਹੁਣ ਫੈਸਲਾ ਲਿਆ, ਅੱਜ ਦੀ ਬੈਠਕ ਦੇ ਵਿੱਚ ਕਿੰਨਾ ਕੁ ਕਾਰਗਰ ਸਾਬਿਤ ਹੁੰਦਾ ਹੈ ਇਹ ਵੇਖਣ ਲਾਇਕ ਰਹੇ।